ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੱਤ ਝੋਟੀਆਂ ਦਿਖਾਵਾਂਗੇ। ਦਿਖਾਉਣੀਆਂ ਉਹ ਆ ਜਿਹੜੀ ਤੁਹਾਡੇ ਪਸੰਦ ਆਊਗੀ, ਦੁੱਧ ਕੰਡੇ ਤੇ ਧਰ ਕੇ ਮਿਲੂਗਾ ਜਮਾ। ਬੱਚੇ ਸਾਰਿਆਂ ਦੇ ਕੱਚੇ ਅੱਗੇ ਪੰਜ ਤੋਂ ਲੈ ਕੇ ਦਸ ਪੰਦਰਾਂ ਦਿਨ ਇਦਾਂ ਸੂਈਆਂ ਵੀ ਆ। ਪੰਦਰਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਤੱਕ ਕੰਡਾ ਸਾਹਮਣੇ ਪਿਆ। ਕੰਡੇ ਤੇ ਦੁੱਧ ਰੱਖ ਕੇ ਤੋਲ ਕੇ ਦੋ ਟਾਈਮ, ਇੱਕ ਟਾਈਮ ਆਪਦੇ ਹੱਥੀਂ ਖਾਲੀ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ। ਆਹ ਕੰਡਾ ਗਾ, ਕਿਲੋ ਵਾਲਾ ਵੱਟਾ ਜੇਬ ਚ ਪਾ ਕੇ ਨਾਲ ਲੈ ਕੇ ਆਇਓ। ਕਿਲੋ ਵਾਲਾ ਵੱਟਾ ਉੱਤੇ ਧਰ ਕੇ ਕੰਡਾ ਚੈੱਕ ਕਰਕੇ ਫਿਰ ਜਿਹੜੀ ਮੱਝ ਪਸੰਦ ਆਊ ਚੋ ਕੇ ਤਸੱਲੀ ਕਰਕੇ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਓਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਗੁਰਦੀਪ ਸਿੰਘ ਬਾਈ, ਪਿੰਡ ਟਵਾਲੀ, ਜਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਉਨਾਹਠ ਸੈਂਤੀ ਪੰਜ ਪੱਚੀ ਤਿਹੱਤਰ ਚਾਰ ਪਝੱਤਰ ਗਿਆਰਾਂ ਪੰਜ ਪੱਚੀ ਵੀਰ।
ਤਿਹੱਤਰ ਪੰਜ
ਪਝੱਤਰ ਗਿਆਰਾਂ ਪੰਜ ਪੱਚੀ।
ਠੀਕ ਹੈ, ਵਪਾਰ ਦਾ ਕੰਮ ਆ ਗਿਆ।
ਤਿਹੱਤਰ ਚਾਰ ਪਝੱਤਰ
ਤਿਹੱਤਰ ਚਾਰ ਪਝੱਤਰ ਗਿਆਰਾਂ ਪੰਜ ਸੌ ਪੱਚੀ।
ਗਿਆਰਾਂ ਪੰਜ ਪੱਚੀ। ਹਾਂ ਬਾਈ।
ਅੱਜ ਆਪਾਂ ਗਿਆਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਮੱਝਾਂ ਦੀ, ਤੇ ਸਾਰੀਆਂ ਮੰਨ ਕੇ ਚਲੋ ਪਲੂਣ ਦੂਜਾ ਸੂਆ ਇਦਾਂ ਹੀ ਝੋਟੀਆਂ ਸਾਰੀਆਂ,
ਹਾਂਜੀ ਬਾਈ, ਹਾਂ। ਹਾਂਜੀ ਹਾਂ। ਹਾਂ ਬਾਈ, ਇੱਕ ਤਾਂ ਝੋਟੀ ਪਲੂਣ ਆ ਤੇ ਤਿੰਨ ਝੋਟੀਆਂ ਦੂਜੇ ਦੂਜੇ ਸੂਏ ਆ, ਦੋ ਤੀਜੇ ਸੂਏ ਮੱਝਾਂ ਨੇ।
ਤੇ ਪੰਦਰਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਦੇ ਵਿੱਚ ਵਿੱਚ ਕੰਡੇ ਧਰਮਾ ਦੁੱਧ ਮਿਲੂਗਾ।
ਉਹ ਤਾਂ ਬਾਈ ਯਾਰ ਉਹ ਪਿਆ ਕੰਡਾ ਦੇਖੋ, ਉਹਦੇ ਤਾਂ ਕੋਈ ਹੈ ਨਹੀਂ, ਆਪਾਂ ਛੇੜਛਾੜ ਕਰ ਦਿਆਂਗੇ ਹਨਾ। ਅਗਲਾ ਆਵੇ ਰਹੇ, ਇੱਕ ਟਾਈਮ ਖਾਲੀ ਕਰ ਦੇ, ਦੋ ਟਾਈਮ, ਉਹਦੇ ਬਾਅਦ ਤਿੰਨ ਟਾਈਮ ਆਪਦੀਆਂ ਚੋ ਕੇ ਜਮਾ ਤਸੱਲੀ ਕਰਕੇ ਐਨ ਫੇਰ ਲੈ ਕੇ ਜਾਵੇ।
ਠੀਕ ਹੈ,
ਨਹੀਂ ਆਪਾਂ ਨਹੀਂ ਕਹਿੰਦੇ ਵੀ ਐਵੇਂ ਲੀਟਰ, ਆਪਾਂ ਝਾਕਾ ਨਹੀਂ ਪਾਉਂਦੇ, ਕੰਡੇ ਤੇ ਧਰ ਕੇ ਦੇਵਾਂਗੇ।
ਠੀਕ ਹੈ। ਮੈਂ ਕਹਿੰਦਾ ਬਾ ਦੋ ਟਾਈਮ ਆਪਾਂ ਚਬਾ ਕੇ ਫੇਰ ਦੇਵਾਂਗੇ ਹਨਾ। ਤੇ ਬਾਈ ਜੀ ਪਹਿਲੇ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਇਹ ਬਾਈ ਤੀਜਾ ਸੂਆ, ਐਵੇਂ ਲੋਕਾਂ ਵਾਂਗੂ ਦੂਜਾ ਕਹੀਏ ਜਾਂ ਉਹਦਾ ਫਾਇਦਾ ਕੋਈ ਨਹੀਂ। ਤੀਜਾ ਸੂਆ, ਅੱਜ ਸੱਤ ਦਿਨਾਂ ਦੀ ਸੂਈ ਵੀ ਆ, ਨੀਲੀ ਰਾਵੀ ਕੱਟੀ ਆ ਬਾਈ।
ਬੱਚਾ ਹੈਗਾ ਕੱਟਾ, ਨੀਲੀ ਰਾਵੀ ਕੱਟੀ ਹੈਗੀ ਪਿੱਛੇ।
ਹਾਂਜੀ ਬਾਈ, ਸਹੀ ਅੱਜ ਤੇਰਾਂ ਕਿਲੋ ਆ ਬਾਈ।
ਤੇ ਦੁੱਧ ਕਿੰਨਾ ਮਿਣ ਕੇ ਦੇਵਾਂਗੇ ਆਪਾਂ? ਤੇ ਇੱਕ ਗੱਲ ਆਪਾਂ ਪੁੱਛਣੀ ਭੁੱਲ ਗਏ ਫਿਰ, ਮਾਲ ਹੈ ਜਿਹੜਾ ਤੂੰ ਕਹਿੰਦਾ ਕੰਡੇ ਤੇ ਧਰਮਾ, ਲੈ ਕੇ ਕਿੱਥੋਂ ਆਇਆ ਇਹ?
ਬਾਈ ਮੈਂ ਸਾਰੀਆਂ ਹਰਿਆਣੇ ਚੋਂ ਲਈਆਂ ਹੋਈਆਂ ਨੇ, ਆਪਾਂ ਪੰਜਾਬ ਦੀ ਮੈਂ ਲਈ ਨਹੀਂ, ਬਹੁਤ ਟਾਈਮ ਹੋ ਗਿਆ ਵੀਰ।
ਸਾਰੀਆਂ ਉਧਰੋਂ ਹੀ ਆਈਆਂ ਵੀਆਂ। ਠੀਕ ਆ, ਫਿਰ ਤਾਂ ਜੋ ਕੰਡੇ ਧਰ ਕੇ ਦੇਂਗਾ ਦੁੱਧ।
ਮੈਂ ਕਿਹਾ ਬਾਈ ਯਾਰ ਜਮਾ ਅਗਲੇ ਨੂੰ ਜਦੋਂ ਤਸੱਲੀ ਹੋ ਗਈ ਫੇਰ ਅਗਲਾ ਰੁਪਈਆ ਦੇਵੇ, ਨਹੀਂ ਦੁੱਗਣੇ ਰੁਪਈਏ ਮੋੜ ਕੇ ਆਪਾਂ ਹੋ ਗਏ, ਖਰਚਾ ਵੀ ਏ ਟੂ ਜ਼ੈਡ ਚੱਕਾਂਗੇ ਜਮਾ।
ਜਾਇਜ਼ ਗੱਲ ਆ। ਵੀ ਕਹਿੰਦਾ ਵਾ ਗੱਲ ਜਿੰਨਾ ਕਹਿੰਦਾ ਬੰਦੇ ਨੂੰ ਦੁੱਧ ਓਨਾ ਨਿਬੜੂਗਾ।
ਸੌ ਗ੍ਰਾਮ ਦਾ ਬਾਈ ਯਾਰ ਆਪਾਂ ਪੰਜਾਹ ਹਜ਼ਾਰ ਜੁਰਮਾਨਾ ਦੇ ਦਾਂਗੇ।
ਤੇ ਹੁਣ ਟਾਈਮ ਵੱਜ ਗਿਆ ਆਪਣਾ ਸਾਢੇ ਅੱਠ, ਧੁੱਪ ਚੜੇ ਹੀ ਪੂਰੀ ਹਨਾ।
ਸਾਢੇ ਅੱਠ ਹਾਂ ਬਾਈ,
ਹੁਣ ਆਪਣੇ ਮੱਝ ਦਾ ਚਵਾਈ ਦੇ ਵਿੱਚ ਦੋ ਢਾਈ ਘੰਟੇ ਲੇਟ ਆ। ਜਿਹੜਾ ਹੁਣ ਵਿੱਚ ਵਾਲਾ ਕਹਿੰਦਾ ਬਾਜ਼ਾਰ ਲੱਗਿਆ ਵਾ ਝੋਟੀਆਂ ਨੂੰ। ਕੈ ਵਜੇ ਚਵਾਈ ਕਰੀ ਕੱਲ ਸਾਂ?
ਸਾਢੇ ਤਿੰਨ ਸਾਢੇ ਤਿੰਨ ਘੰਟੇ ਲੇਟ ਆ ਬਾਈ।
ਕੈ ਵਜੇ ਚਵਾਈ ਕਰੀ ਸੀ ਕੱਲ ਸਾਂ?
ਸ਼ਾਮ ਨੂੰ ਚਵਾਈ ਪੰਜ ਵਜੇ ਤੇ ਸੁਬਾਹ ਹੁੰਦੀ ਆ ਸਾਢੇ ਚਾਰ ਵਜੇ। ਕੱਲ੍ਹ ਚਵਾਈ ਹੋਈ ਵੀ ਆ ਚਾਰ ਵਜੇ ਦੀ, ਚਾਰ ਘੰਟੇ ਲੇਟ ਆ। ਐਵੇਂ ਮੈਂ ਤੈਨੂੰ ਕਹੀ ਜਾਂਦਾ।
ਚਾਰ ਘੰਟੇ ਦੁੱਧ ਰੁਕਿਆ ਵਾ ਦਸ ਦਾ, ਕਿਉਂਕਿ ਇੰਨਾ ਮਾਲ ਨਵਾਉਣ ਧਵਾਉਣ ਤੇ ਅੱਧਾ ਘੰਟਾ ਤਾਂ ਮੈਨੂੰ ਬੈਠੇ ਨੂੰ ਹੋ ਗਿਆ ਇੱਥੇ।
ਹਾਂ ਰੁਕਿਆ ਵਾ ਬਾਈ ਮਈਆਂ ਦੇ। ਢਿੱਲੋਂ ਇੱਕ ਗੱਲ ਹੋਰ ਆ ਬਾਈ, ਕੋਈ ਬਾਈ ਆ ਜੇ, ਜਦੋਂ ਬਾਈ ਫੋਨ ਕਰਕੇ ਆ ਜੇ, ਜਦੋਂ ਆਊਗਾ ਆਈ ਮਈਆਂ ਮਿਲਣੀਆਂ, ਕੋਈ ਐ ਨਹੀਂ ਬੁਝੀਆਂ ਆਈਆਂ ਜਾਂ ਹੋਰ ਅੱਜ ਬਾਜ਼ਾਰ ਲਾ ਕੇ ਆਪਾਂ ਕੱਲ ਨੂੰ ਮਈਆਂ ਅਗਲੇ ਦੇ ਪੱਲੇ ਕੁਛ ਨਾ ਪਵੇ, ਇਹ ਗੱਲ ਨਹੀਂ। ਆਈ ਮਈਆਂ ਫਿਰਦੀਆਂ ਹੋਣਗੀਆਂ, ਜਦੋਂ ਮਰਜ਼ੀ ਬੰਦਾ ਆ ਜੇ ਬਾਈ ਯਾਰ।
ਵੀ ਕਹਿੰਦਾ ਵਾ ਦੁੱਧ ਵਾਲੇ ਪੀਸ ਆ।
ਪੰਦਰਾਂ ਪਲੱਸ, ਪੰਦਰਾਂ ਤੋਂ ਵੀਹ ਦੀ ਗਾਰੰਟੀ ਆ।
ਇਹਦੀ ਆਪਾਂ ਗੱਲ ਕਰਦੇ ਸੀ, ਦੁੱਧ ਕਿੰਨਾ ਇਹ ਥੱਲੇ ਹੁਣ?
ਤੇਰਾਂ ਕਿਲੋ ਬਾਈ।
ਦੋ ਟਾਈਮ ਬਣਾ ਕੇ ਦੇਵਾਂਗੇ।
ਮੈਂ ਕਿਹਾ ਬਾਈ ਯਾਰ ਅਗਲਾ ਘਰੇ ਜਾ ਕੇ ਦਸ ਦਿਨਾਂ ਬਾਅਦ ਰੁਪਈਏ ਦੇ ਦੇ, ਬੰਦਾ ਜਾਮਣ ਦੇ ਜੇ ਪੱਕਾ।
ਤੇ
ਤੇਰਾਂ ਕਿਲੋ ਅੱਜ ਪੰਦਰਾਂ ਕਿਲੋ ਦਿੱਤਾ ਮੈਂ ਇਹਨੇ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਲੈਣ ਵਾਲਾ?
ਪੰਦਰਾਂ ਬਾਈ, ਕੋਈ ਬਾਈ
ਪੰਦਰਾਂ ਕਿਲੋ ਦੁੱਧ ਵਾਲੀ ਹੈਗੀ ਆ। ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਤੇ ਕੀ ਰਹਿਣਾ?
ਲੋਕਾਂ ਦਾ ਤਾਂ ਬਾਈ ਯਾਰ ਕਰਦੇ ਨਹੀਂ, ਚਾਹੇ ਡੂਢ ਪੌਣੇ ਦੋ ਕਰਾ ਲਾ, ਐਵੇਂ ਕਰਨ ਦਾ ਫਾਇਦਾ ਕੀ ਆ ਬਾਈ?
ਵੀ ਜੇ ਡੂੜ ਵਾਲੀ ਚੀਜ਼ ਡੂੜ ਵੀ ਮੰਗੇਗਾ, ਜਿਹੇ ਜੀ ਚੀਜ਼ ਆ ਉਹ ਜਿਹਾ ਭਾਅ ਕਰੇਗਾ।
ਮੈਂ ਇੱਕ ਸੁਣ ਭਰਾ, ਆਪਾਂ ਮੰਡੀ ਵੀ ਲਿਜਾ ਕੇ ਵੇਚ ਸਕਦੇ ਸੀਗੇ, ਮੈਂ ਅੱਜ ਮੰਡੀ 'ਚ ਵੀ ਵਿਕਦੀ ਇੱਕ ਤੀਹ ਪੈਂਤੀ ਦੀ, ਪਰ ਆਪਾਂ ਉਹ ਗੱਲ ਨਹੀਂ ਕਰਨੀ।
ਠੀਕ ਹੈ।
ਆਪਾਂ ਯਾਰ ਲੋਕਾਂ ਨੂੰ ਮੇਰੀ ਗੱਲ ਸੁਣਾ, ਆਪਾਂ ਚੰਗੇ ਬਰੀਡ ਵਾਲੇ ਪਸ਼ੂ ਦੇਣੇ ਆ, ਕੀ ਫਾਇਦਾ ਐਵੇਂ ਵਿਚਾਰਿਆਂ ਨਾਲ ਆਪਾਂ ਠੱਗੀ ਮਾਰ।
ਕਿੰਨੇ ਦੀ ਵੇਚਣੀ ਆਪਾਂ ਇਹ?
ਬਾਈ ਯਾਰ ਇੱਕ ਵੀਹ ਦੀ ਮਾਂ ਦੇ ਦਾਂਗੇ, ਕਰ ਦਿਆਂਗੇ ਯਾਰ।
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਮੂੰਹ ਮੱਥਾ ਦੇਖੋ ਝੋਟੀ ਦਾ। ਤੀਜਾ ਸੂਆ ਸੂਈ ਆ, ਥੋੜਾ ਬੱਚੇ ਨੂੰ ਭੱਜੂਗੀ, ਬੱਚਾ ਨਾਲ ਦਵਾ ਦਿੰਦੇ ਕਿਹੜਾ। ਤੇ ਸਿੰਗ ਮੂੰਹ ਮੱਥਾ ਦੇਖੋ, ਇੱਕ ਲੱਖ ਵੀਹ ਹਜ਼ਾਰ ਦੀ ਤੇਰਾਂ ਕਿਲੋ ਦੁੱਧ ਕੰਡੇ ਤੇ ਧਰ ਕੇ ਤੁਹਾਨੂੰ ਮਿਲੂਗਾ।
ਓਏ ਕੱਟੀ ਕੀ ਕਰਦਾ ਤੂੰ? ਖੜਦਾ ਕਾਹਤੋਂ ਨਹੀਂ?
ਸੋ ਦੇਖੋ ਸਿੰਗ ਮੂੰਹ ਮੱਥਾ ਤੇ ਬਾਕੀ ਥਣਾਂ ਦੀ ਬਣਤਰ ਦੇਖੋ ਨੇੜ ਤੋਂ। ਤੇ ਬਾਈ ਜੀ ਚੋਣ ਚਵਾ ਦੀ ਇੱਕ ਨੰਬਰ ਆ ਬਿਲਕੁਲ।
ਬਾਈ ਯਾਰ ਚਾਹੇ ਇੱਥੇ ਬੱਚਾ ਲਾ ਲਾ
ਠੀਕ ਹੈ। ਮੰਨ ਲਾ ਜੇ ਆਪਾਂ ਧਾਰਾ ਮਾਰ ਲਾਂਗੇ ਵੀਡੀਓ ਲੰਬੀ ਹੋ ਜਾਊ ਆਪਣੀ।
ਬਾਈ ਯਾਰ, ਤੂੰ ਇੱਕ ਮਿੰਟ ਲਾ ਵੀ ਲੈ, ਸੱਤ ਵੀ ਕੱਢ ਲਈ, ਇੱਕ ਮਿੰਟ ਰੋਕੀ ਜਾ ਲੈ ਇਹ
ਸੋ ਇੱਕ ਅੱਧੀ ਆਪਾਂ ਧਾਰਾ ਤੁਹਾਨੂੰ ਮਾਰ ਬੰਨ ਲਾ, ਉੱਥੇ ਬੰਨ ਕੇ ਧਾਰਾ ਮਾਰ ਕੇ ਦਿਖਾ ਦਿੰਦੇ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੇ ਜਾਂ ਮਾਰ ਥੱਲੇ ਮਾਰਦੇ ਭਾਵੇਂ ਧਾਰ ਇੱਕ।
ਬਾਈ। ਧਾਰਾਂ ਵੀ ਆ ਦੇਖ, ਲੋਕਾਂ ਨੂੰ ਕੋਈ ਗੱਲ ਨਹੀਂ ਐਵੇਂ ਕਹਿ ਕੇ ਤੇ ਆ ਨਾੜੂਆ ਦੇਖ ਲੈ ਨਾਲ। ਹੁਣ ਮੈਂ ਇਹਨੂੰ ਪੱਟਤਾ ਇਹਦੇ ਨਾਲ ਬਾਈ ਯਾਰ ਲਾਇਆ ਯਾਰ ਭਰਾ,
ਠੀਕ ਹੈ। ਸੱਤਵਾਂ ਦਿਨ ਸੂਈ ਨੂੰ ਧਾਰ ਮਾਰ ਦੇ, ਇੱਕ ਧਾਰ ਮਾਰ ਦੇ ਥੱਲੇ। ਸੋ ਦੇਖੋ ਜਿਵੇਂ ਗਰਦਾਂ ਪਾਟਾ ਥੱਲੋਂ ਦਾ ਜਾਂ ਮੂਹਰੇ ਸਰਾਜ ਮਾਰਦੀ ਦੋ ਧਾਰਾਂ ਇਹਦੇ। ਸੋ ਕੋਈ ਭੂਰ ਸਾਰਾ ਨਹੀਂ, ਕੋਈ ਟੁੱਟਦੀ ਮੌਜ ਨਹੀਂ, ਬਸ ਠੀਕ ਆ, ਓਕੇ ਆ ਜਮਾ। ਤੇਰਾਂ ਕਿਲੋ ਦੁੱਧ ਇਹਦਾ ਅੱਜ ਆਪਾਂ ਨੂੰ ਮੰਨ ਕੇ ਚਲੋ ਚੋਂਦੇ ਕਰ ਦੂੰ ਵੀਰ ਨੂੰ, ਬੱਚਾ ਬੰਨ ਦੇ।
ਜਿਹੜਾ ਕੋਈ ਮਰਜ਼ੀ ਉਹ ਕੰਡੇ ਤੇ ਧਰੀ ਜਾਵੇ। ਝੱਗ ਵਾਲਾ ਪੰਦਰਾਂ ਫੜ।
ਅੱਜ ਦਸ ਵੱਜ ਜਾਣਗੇ ਚੋਂਦਿਆਂ ਨੂੰ ਤਾਂ। ਅੱਜ ਤਾਂ ਗਿਆਰਾਂ ਤਰੀਕ ਤੇ ਆ ਗਿਆ ਆਪਣਾ ਮਹੀਨਾ ਸਤੰਬਰ ਦਾ, ਅਕਤੂਬਰ ਆ ਗਿਆ ਸੌਰੀ।
ਹਾਂ ਬਾਈ, ਹਾਂ ਹਾਂ ਬਾਈ, ਹਾਂ ਬਾਈ, ਹਾਂ ਬਾਈ, ਮਗਰ ਕੱਟੀ ਆ ਬਾਈ।
ਅੱਗੇ ਬੂਰੀ ਆ ਗਈ ਤੇ ਨਾਲ ਹੀ ਇਹਦਾ ਬੱਚਾ ਕੀ ਆ ਮਗਰ? ਬੂਰੀ ਕੱਟੀ ਹਨਾ, ਆ ਬੈਠੀ ਆ ਬੂਰੀ ਕੱਟੀ।
ਹਾਂ ਬਾਈ,
ਕਹਿਵਾਂ ਦਿਨ ਦਾ ਸੂਆ?
ਅੱਜ ਬਾਈ ਪੰਦਰਾਂ ਦਿਨ ਹੋ ਗਏ ਮੈਲੇ ਲੱਗੀ ਵੀ ਆ ਮੈਂ ਅੱਜ ਮੈਲਾ ਸੁੱਟ ਹੋਈ ਆ।
ਕਿੰਨੇ ਦੁੱਧ ਤੇ ਹੁਣ?
ਹੁਣ ਬਾਈ ਜਿਹੜਾ ਮਰਜ਼ੀ ਭਰਾ ਸੱਤ ਕਿਲੋ ਟਾਈਮ ਦਾ ਜੂਗੀ ਕੰਡੇ ਧਰ ਦੇ।
ਚੌਦਾਂ ਕਿਲੋ। ਉਹ ਕੰਡਾ ਕੋਲੇ ਪਿਆ, ਉਹਦੇ ਧਰ ਕੇ ਮਿਲੂਗਾ।
ਹਾਂ ਬਾਈ ਹਾਂ।
ਤੇ ਰੇਟ ਇਹਦਾ ਕੀ ਰੱਖਿਆ?
ਇਹਦਾ ਲੈਣ ਦੇਣ ਬਾਈ ਢਿੱਲੋਂ ਦੇਖੋ, ਲੋਕਾਂ ਨੂੰ ਤਾਂ ਨਹੀਂ ਮੰਗਦਾ, ਮੇਰੇ ਪਿੰਡ ਦੀ ਬੂਰੀ ਦਾ ਤੈਨੂੰ ਵੀ ਪਤਾ ਵੀ ਕੀ ਮੁੱਲ ਆ, ਠੀਕ ਆ, ਖਾਸ ਮੇਰੇ ਪਿੰਡ ਦੀ ਆ।
ਇਹ ਤੇਰੇ ਪਿੰਡ ਦੀ ਹੈ? ਛੋਟੇ ਪਿੰਡ ਦਾ ਬੂਰਾ ਰਵਾ ਮਸ਼ਹੂਰ ਸੀ ਰਿਹਾ, ਝੋਟਾ ਰਿਹਾ ਇੱਥੇ।
ਮੈਂ ਕਿਹਾ ਯਾਰ ਬਾਈ ਸਾਡੇ ਪਿੰਡ ਦੀਆਂ ਬੂਰੀਆਂ ਮੰਗਾ ਜਿਹੜੇ ਟਾਈਮਾਂ 'ਚ ਪੈਂਹਠ ਸੱਤਰ ਨੂੰ ਮੈਂ ਸ਼ੁਰੂ ਢਾਈ ਢਾਈ ਲੱਖ ਦੀ ਮੈਂ ਅਸੀਂ ਆਪ ਲਈ ਆ।
ਠੀਕ ਹੈ।
ਜਿਹੜਾ ਮਰਜ਼ੀ ਭਰਾ ਹੁਣ ਚੌਦਾਂ ਕਿਲੋ ਦੁੱਧ ਜੋਖ ਕੇ ਲੈ ਜੇ, ਤੇ ਇਹਦਾ ਮੁੱਲ ਜਮਾਂ ਹੀ ਜੈਨੂਅਨ ਆ ਯਾਰ, ਕੋਈ ਲੋਕਾਂ ਨੂੰ ਇੱਕ ਪੱਚੀ ਦੀ ਮੈਂ ਦੇ ਦਿਆਂਗੇ।
ਤੋਰ ਦੇ ਬਾਹਰ ਨੂੰ। ਇੱਕ ਲੱਖ ਪੱਚੀ ਹਜ਼ਾਰ ਦੀ ਤੇ ਮਗਰ ਵੀ ਬੂਰੀ ਕੱਟੀ ਆ ਗਈ, ਦੋ ਚੀਜ਼ਾਂ ਜਾਣਗੀਆਂ ਮਾਨਤਾਨ ਵਿੱਚੋਂ।
ਇੱਕ ਹੋਰ ਗੱਲ ਵੀਰ, ਉਹਨਾਂ ਗਾੜੀ 'ਚ ਦੁੱਧ ਆ, ਉਹਨਾਂ ਪਛਾੜੀ 'ਚ ਆ, ਇੱਕੋ ਜਿਹਾ ਸਾਢੇ ਤਿੰਨ ਕਿਲੋ ਦੀ ਗਾੜੀ ਆ, ਚਾਰ ਕਿਲੋ ਦੀ ਪਛਾੜੀ ਆ, ਜਿਹੜਾ ਮਰਜ਼ੀ ਭਰਾ।
ਠੀਕ ਹੈ, ਜਾਇਜ਼ ਗੱਲ ਆ। ਠੀਕ ਠੀਕ ਹੈ। ਥਣ ਥੁਣ ਫਿਰ ਚਾਰੇ ਨਿਖੜਵੇਂ ਹਨਾ, ਇੱਕ ਥਣ ਥੋੜਾ ਜਿਹਾ ਦੇਖਣ ਨੂੰ ਜਿਹਾ ਲੱਗਦਾ।
ਮੈਂ ਕਿਹਾ ਯਾਰ ਬਾਈ ਆਹੋ ਹੁਣੀ ਬੱਚਾ ਲਾ ਦਿਆਂਗੇ ਆਪਾਂ ਵੀ, ਦੁੱਧ ਬਾਅਦ ਘੱਟ ਹੋ ਜੂਗੀ ਯਾਰ।
ਠੀਕ ਹੈ।
ਹਾਂ
ਸੋ ਇੱਕ ਲੱਖ ਪੱਚੀ ਹਜ਼ਾਰ ਦੀ ਬੂਰੀ ਝੋਟੀ ਤੇ ਨਾਲ ਹੀ ਉਹ ਵੀ ਰਵੇ ਦੀ ਬਲੱਡ ਲਾਈਨ ਵਾਲੀ ਝੋਟੀ ਹੈ ਜਮਾ, ਇਹ ਨਹੀਂ ਗੱਲ। ਤੇ ਨਾਲ ਹੀ ਬੂਰੇ ਬੱਚੇ ਪੈਦਾ ਕਰਨਾ। ਸੂਆ ਕਿਹੜਾ ਸੂਈ ਵੀ ਇਹ?
ਦੂਜਾ ਬਾਈ ਇਹਦੇ ਨਾਲ ਦੂਜਾ
ਦੂਜਾ ਸੂਆ। ਤਿੰਨ ਚੀਜ਼ਾਂ ਘਰੇ ਜਾਣਗੇ, ਇੱਕ ਤਾਂ ਦੁੱਧ ਜਾਊ ਆਪਣੇ ਘਰੇ ਤੇ ਇੱਕ ਜਾਣਗੇ ਦੋ ਬੂਰੀਆਂ ਝੋਟੀਆਂ।
ਚੋਣ ਚਵਾ ਦੇਖੀ ਬਾਈ ਯਾਰ ਤੂੰ, ਬਾਕੀ
ਧਾਰਾਂ ਪੇਦੇ ਮਾਰ ਕੇ ਦਿਖਾ ਦਿੰਨੇ ਆ। ਸੋ ਵੀਰੋ ਕੱਟੀ ਦੇਖ ਸਕਦੇ ਹੋ, ਮਗਰ ਨਾਲ ਵਧੀਆ ਮੈਂ ਚੜਦੀ ਜੁੜਦੇ ਮਾਰਦੀ ਧਾਰਾਂ ਇਹਦੇ।
ਆ ਜਾਂਦੇ ਭਰਾ।
ਸੋ ਧਾਰਾਂ ਦੇਖੋ, ਕਿਆ ਬਾਤ ਆ, ਗਰਨੇ ਵਰਗਾ ਚੋਣ ਮੋਟਾ ਮੋਟਾ ਜਮਾ।
ਬਾਈ ਯਾਰ ਐ ਨਹੀਂ ਵੀ ਭਾਂਦਣੀ ਚਬਾਈ ਪਿੱਛੇ ਘਰੇ ਲੜਾਈ ਹੋਈ ਜਾਊਗੀ, ਟੱਬਰ ਲੜ ਲੜ ਇੱਕ ਮੈਂ ਜਿਹੜਾ ਬੰਦਾ ਲੈ ਗਿਆ ਮੰਗਾਂ ਦੇ ਥੱਲੇ ਲੜ ਲੜ ਬੈਠਾ ਕਰੂ।
ਠੀਕ ਹੈ ਵੀ ਮੈਂ ਚੋਣੀ ਆ, ਮੈਂ ਚੋਣੀ ਆ।
ਮੈਂ ਕਿਹਾ ਯਾਰ ਢਿੱਲੋਂ ਜਿਹੜੀ ਗੱਲ ਆ ਨਹੀਂ ਮਾੜੀ।
ਠੀਕ ਹੈ, ਤੇ ਸਾਫ ਸੁਥਰੀ ਜਮਾ ਹਨਾ।
ਹਾਂ
ਤੇ ਇੱਕ ਪੱਚੀ ਚੋਂ ਮਾਨਤਾਨ ਆਪਾਂ ਮੌਕੇ ਤੇ ਕਰ ਦਾਂਗੇ।
ਹਾਂ ਬਾਈ।
ਸੋ ਵੀਰੋ, ਥਣ ਦੇਖੋ, ਕਿਆ ਬਾਤ ਆ, ਚੋਣ ਪਸਮਾ ਪੂਰਾ ਇੱਕ ਨੰਬਰ ਦਾ, ਮਗਰ ਥਣ ਥਣ ਮਾਰਦੀ। ਥਣ ਵੈਸੇ ਦੇਖਣ ਨੂੰ ਹਲਕਾ ਹੀ ਦੀਂਦਾ ਬਸ ਹਨਾ, ਤੇ ਪਸਮਾ ਛੱਡਿਆ ਛੱਡੀ ਮੜਾ ਜਾ।
ਮੈਂ ਕਿਹਾ ਬਾਈ ਉਵੇਂ ਨਾ ਕਈ
ਸੋ ਪਸਮਾ ਦੇਖੋ, ਪੂਰਾ ਸੋਹਣਾ ਗਾਡਰਾਂ ਵਰਗਾ,
ਯਾਰ ਕਈ ਵਾਰੀ ਨਾ ਵਿੱਚ ਮਈਆਂ ਦਾ ਮਾੜਾ ਜਿਹਾ ਉੱਨੀ ਇੱਕੀ ਨੂੰ ਥਣ ਥੋੜਾ ਰੱਖਦਾ ਹੁੰਦਾ।
ਬਣਤਰ 'ਚ ਫਰਕ ਆ ਹਨਾ।
ਹਾਂ, ਉਹੀ ਬਣਤਰ 'ਚ ਫਰਕ ਆ ਥੋੜਾ ਜਿਹਾ।
ਇਹ ਆਪਾਂ ਦੇਣੇ ਇੱਕ ਪੱਚੀ ਦੀ।
ਜਿਸ ਨੂੰ ਇੱਕ ਪੱਚੀ ਦੀ ਆ ਬਾਈ।
ਤੇ ਕੁੰਡਾ ਸਿੰਘ ਬੂਰੀ ਤੇ ਨਾਲ ਹੀ ਹਨਾ। ਤੇ ਥਣ ਥਣ ਕਿਆ ਬਾਤ ਆ, ਗਾਡਰਾਂ ਵਰਗਾ ਥਣ ਆ ਜਮਾ।
ਹਾਂ ਬਾਈ ਹਾਂ। ਬਾਈ ਯਾਰ ਮੈਂ ਤਾਂ ਮੂੰਹ ਮੱਥਾ ਕੁਛ ਪਾਈ ਜਾਇਓ, ਚੌਦਾਂ ਕਿਲੋ ਕੰਡੇ ਧਰੀ ਜਾਇਓ ਦੁੱਧ।
ਤੇ ਬਾਜੂ ਦੋ ਕਿਲੋ ਹੋਰ।
ਪੰਦਰਾਂ ਕਿਲੋ ਦੁੱਧ ਦਿਓ ਬਾਈ, ਐਵੇਂ ਆਪਾਂ ਅਠਾਰਾਂ ਸਤਾਰਾਂ ਕਹੀ ਜਾਈਏ, ਉਹਦਾ ਫਾਇਦਾ ਕੀ ਹੈ।
ਅੱਗੇ ਤਿੰਨ ਨੰਬਰ ਤੇ ਆ ਗਈ ਕੱਟੀ।
ਹਾਂ ਬਾਈ।
ਇਹ ਆਪਾਂ ਦੱਸਦੇ ਪਲੂਣ ਆ,
ਪਲੂਣ ਚਾਰ ਦੰਦ ਬਾਈ।
ਪਲੂਣ ਚਾਰ ਦੰਦ, ਮਗਰ ਬੱਚਾ ਇਹਦੇ ਕੀ ਆ?
ਹਾਂ ਬਾਈ ਨਾ ਮਗਰ ਕੱਟਾ ਬਾਈ, ਸੱਤਵਾਂ ਦਿਨ ਸੂਈ ਨੂੰ ਆਹ ਬੱਚਾ ਇਹਦਾ।
ਠੀਕ ਹੈ, ਤੇ ਦੰਦੋਂ ਕਿਵੇਂ ਆ?
ਹਾਂ, ਦੰਦੋ ਚਾਰ ਦੰਦ ਬਾਈ।
ਚਾਰ ਦੰਦ, ਬੱਚੇ ਵੀ ਤੰਦਰੁਸਤ ਆ ਪੂਰੇ। ਮੂੰਹ ਪੱਟ ਕੇ ਦਿਖਾ ਦੇ ਪਹਿਲਾਂ।
ਬਾਈ ਯਾਰ
ਪਹਿਲਾ ਸੂਆ, ਚਾਰ ਦੰਦ ਆ ਹਨਾ। ਸੋ ਦੰਦ ਆਪਾਂ ਪੱਟ ਕੇ ਦਿਖਾਵਾਂਗੇ।
ਰਹੇ ਨਾਲ
ਸੋ ਦੇਖ ਲੈ ਇਹਨਾਂ ਚਾਰ ਦੰਦ, ਕੰਨੀਆਂ ਖੜੀਆਂ ਹਲੇ ਇਹਦੀਆਂ।
ਦੋ ਦੰਦ ਖੜੇ ਨੇ, ਦੋ ਦੋ ਬਾਈ ਕੱਢਾ।
ਠੀਕ ਹੈ, ਠੀਕ ਹੈ, ਚੌਕੀ ਆ, ਮੂੰਹ ਚੌਕ ਦੇ ਦੰਦ ਹੋਏ ਵੇ ਪੂਰੇ।
ਹਾਂ, ਇਹਦੇ ਨਾਲ ਚਾਰ ਨਾਲ ਜਿਹੜਾ ਭਰਾ ਮਰਜੀ ਆ ਜੀ।
ਤੇ ਹਫਤਾ ਹੋ ਗਿਆ ਸੂਈ ਨੂੰ ਹਨਾ।
ਹਾਂ ਬਾਈ।
ਦੁੱਧ ਹੁਣ ਚੋਣ ਵਾਲਾ ਕਿੰਨਾ?
ਬਾਈ ਦੁੱਧ ਚੋਣ ਵਾਲਾ ਸੋਲਾਂ ਕਿਲੋ ਦੁੱਧ ਚੋਣੇ ਆ, ਪਰ ਆਪਾਂ ਪੰਦਰਾਂ ਕਹਿ ਕੇ ਦਿੰਨੇ ਆ। ਪੰਦਰਾਂ ਦੇ ਜਿਹੜਾ ਮਰਜੀ ਆ ਜੇ, ਜਿੱਥੋਂ ਬੰਦਾ ਆਊਗਾ ਉਹਦੀ ਗਾਰੰਟੀ ਹੋਊਗੀ। ਜੇ ਆ ਕੇ ਬੰਦਾ ਕਹੇ ਪੌਣੇ ਪੰਦਰਾਂ ਵੀ ਰਹਿ ਗਿਆ, ਆਪਾਂ ਗਾਰੰਟੀ ਦੇਣਦਾਰ ਆ। ਅੱਜ ਸੋਲਾਂ ਆਪਾਂ ਪੰਦਰਾਂ ਕਹਿ ਕੇ ਝੋਟੀ ਦਿੰਨੇ ਆ।
ਪੰਦਰਾਂ ਕਿਲੋ ਦੁੱਧ ਆ ਕੰਡੇ ਤੇ ਸਾਢੇ ਸੱਤ ਕਿਲੋ ਟਾਈਮ ਦਾ ਆਪਾਂ ਧਰ ਕੇ ਦੇਵਾਂਗੇ।
ਹਾਂ ਬਾਈ। ਬਾਈ ਯਾਰ ਜਿਵੇਂ ਮਰਜੀ। ਇੱਕ ਹੋਰ ਗੱਲ ਆ, ਸੱਤਵਾਂ ਦਿਨ ਸੂਈ ਨੂੰ ਹਜੇ ਕੱਟੀ ਭਲਾ ਚਾ
ਤੋਰੀ ਬਾਹਰ ਨੂੰ ਇਹਨੂੰ। ਸੁਬਰਤ ਸਿੰਘ ਮੂੰਹ ਮੱਥਾ ਦੇਖੋ, ਕੁੰਡਾ ਸਿੰਘਾ ਵਧੀਆ ਤੇ ਮੂੰਹੋਂ ਚੌਗੀ, ਪਲੂਣ ਕੱਟੀ, ਸੂਈ ਸਵਾਈ, ਮਗਰ ਆ ਗਿਆ ਤੇ ਕੱਟਾ, ਤੇ ਪੰਦਰਾਂ ਕਿਲੋ ਦੁੱਧ ਕੰਡੇ ਧਰਮਾ। ਆਪਾਂ ਕਹਿੰਦੇ ਪਲੂਣ ਕੱਟੀ ਮਹੀਨੇ ਦੁੱਧ ਤੇ ਆਉਂਦੀ ਆ, ਪਰ ਨਸਲ ਹੋਵੇ ਉਹ ਤਾਂ ਪੰਜਾਂ ਦਿਨਾਂ 'ਚ ਹੀ ਆ ਜਾਂਦੀ ਆ।
ਢਿੱਲੋਂ ਇੰਨੀ ਕੁ ਠੰਡੀ ਆ, ਜਿਹੜਾ ਮਰਜੀ ਬੱਚਾ ਛੱਡੀ ਜਾਈ ਬਾਈ ਯਾਰ ਕੱਟੀ ਥੱਲੇ, ਜਿਹੜਾ ਮਰਜੀ, ਉਹਨੂੰ ਬੱਚੇ ਦਾ ਹੀ ਨਹੀਂ ਪਤਾ ਆਦਮੀ ਦਾ ਬੱਚਾ ਕਿਹੜਾ।
ਠੀਕ ਹੈ, ਤੇ ਥਣ ਥੁਣ ਪੂਰੇ ਓਕੇ ਜਾਵਾਂ ਹਨਾ।
ਹਾਂ, ਉਹ ਮਾੜੀ ਜਿਹੀ ਬੋਲੀ ਲੱਗ ਕੇ ਨਾ ਪਾਟ ਗਿਆ ਸੀਗਾ ਭਲਾ, ਹਜੇ ਵੀ ਭਲਾ ਨੇ ਝੋਟੀ ਤੇ ਸੱਤਵਾਂ ਦਿਨ ਆ, ਜਿਹੜਾ ਮਰਜੀ ਬਾਈ ਦਾ ਦੇਖ ਲਾ।
ਥਣ ਜਾ ਬੜਾ
ਮਾਂਗਰ ਕੱਟਾ ਲੈ, ਇਹ ਦੋ ਦੰਦ ਵੀ ਨਹੀਂ ਆਏ ਬਾਈ ਯਾਰ।
ਮਾਸ ਲਿਆ ਨਹੀਂ ਹਲੇ, ਰਹੀ ਨਾਲੇ ਹਫਤਾ ਦਾ ਹਨਾ।
ਮਹਾ ਮਹਾ ਤੂੰ ਢਿੱਲੋਂ ਕਿਹੜੀਆਂ ਗੱਲਾਂ 'ਚ ਪਏਗਾ, ਜਿਹੜਾ ਮਰਜੀ ਛੱਡੀ ਆ ਬਾਈ।
ਚਵਾਈ ਚ ਵੀ ਇੱਕ ਨੰਬਰ ਆ। ਸੋ ਵੀਰੋ, ਥਣ ਦੇਖੋ, ਕਿਆ ਬਾਤ ਆ, ਸਾਰਾ ਨਿਖੜਵਾ ਤੇ ਥੋੜੇ ਭਲਾ ਸਵੈਲਿੰਗ ਹੈਗੀ ਆ ਹਨਾ।
ਬਾਈ ਯਾਰ ਉਵੇਂ ਨਹੀਂ ਚੁਰਨ ਚੁਰਨ ਜੇ ਚਵਾਈ ਕਰੀ ਜਾਊਗੀ ਕਿਲੋ ਜਿਹੜੀ ਗੱਲ।
ਠੀਕ ਹੈ, ਮੋਟਾ ਮੋਟਾ ਚੋਣ ਗਰਨੇ ਵਰਗਾ ਜਾਵਾਂ।
ਇੱਧਰ ਦਿਖਾਈ ਉਰੇ ਆ, ਇਹ ਨਾ ਥਣਾ ਦੇ ਲਾ ਦੇ, ਉਂਗਲਾਂ ਛੱਪਦੀਆਂ ਨੇ ਵਿਚਾਰੀ ਦੇ।
ਮਗਰ ਥਣਾਂ ਚ ਹੋਰ ਮਾਰਦੀ ਧਾਰਾਂ, ਮਗਰ ਥਣਾਂ ਚ ਮਾਰਦੀ ਧਾਰਾਂ ਇਹਦੇ। ਤੇ ਚੋਣ ਚਵਾ ਦੀ ਇੱਕ ਨੰਬਰ ਜਾਵਾਂ ਹਨਾ।
ਮੈਂ ਕਿਹਾ ਯਾਰ ਐਵੇਂ ਤਾਂ ਨਹੀਂ ਕਹਦਾ ਢਿੱਲੋਂ ਵੀਹ ਕਿਲੋ ਦੁੱਧ ਨਾ ਦਿੱਤਾ ਆਪਾਂ ਵਪਾਰ ਛੱਡ ਦਿਆਂਗੇ। ਵੀਹ ਕਿਲੋ ਬਾਈ, ਵੀਹ ਨਾ ਦਿੱਤਾ ਯਾਰ ਕਾਹਦਾ ਵਪਾਰ ਆ।
ਪਲੂਣ ਕੱਟੀ ਅਠਾਰਾਂ ਤੇ ਜਾਵੜੂ। ਇਹਦਾ ਫਿਰ ਰੇਟ ਕੀ ਰੱਖਿਆ? ਰੇਟ ਉਹ ਕਰਨੇ ਜਿਹੜਾ ਜਮਾ ਗੱਡੀ ਚੜ੍ਹਨ ਬਸ ਬਹੁਤ ਆ, ਕਾਹਨੂੰ ਚੋਣੀ ਆਉਣੀ ਨਾ ਤੇਰੇ ਮਤ ਡੋਲੀ ਜਾਂਦੇ।
ਜਿਹੜਾ ਮਰਜ਼ੀ ਭਰਾ ਆ ਜੇ, ਠੀਕ ਹੈ। ਇੱਕ ਦਿਨ ਹੋਰ ਦੱਸਦਾ, ਇਹੋ ਜਿਹੀ ਕੱਟੀਆਂ ਆਪ ਢਾਈ ਢਾਈ ਲੱਖ ਦੀਆਂ ਲੈਂਦੇ ਰਹੇ ਆ ਬਾਈ ਉਦੋਂ ਯਾਰ।
ਇਹ ਆਪਾਂ ਵੇਚਣੀ ਕਿੰਨੇ ਦੀ ਹੈ?
ਇੱਕ ਪਚਵੰਜਾ ਦੀ ਝੋਟੀ ਦੇਵਾਂਗੇ ਢਿੱਲੋਂ।
ਡੇਢ ਦੀ ਦੇ ਦੇਗਾ?
ਨਹੀਂ, ਇਹਦੇ 'ਚ ਤਾਂ ਸੌਵਾਂ ਚ ਮਾਨਤਾ ਹੋਊਗਾ। ਮੈਂ ਦੋ ਲੱਖ ਨਹੀਂ ਮੰਗਿਆ ਜਾਣ ਕੇ, ਮੈਂ ਵੀ ਇੱਕ ਕੰਪੀਟੀਸ਼ਨ ਦਾ ਮਾਰਾ ਮਈਆਂ ਦੇ ਮੁੱਲ ਇਹ ਕਰ ਰਿਹਾ, ਕੀ ਪਤਾ ਮੈਂ ਸੌਵਾਂ 'ਚ ਨਫਾ ਹੀ ਕਮਾਉਂਦਾ ਹੋਵਾਂ। ਤੂੰ ਯਕੀਨ ਮੰਨੀ ਇਹ ਇਕੱਠੀ ਚ ਤੂੰ ਆ ਯਾਰ, ਤੂੰ ਮੂਹਰੋਂ ਦੇਖ ਬਾਈ ਯਾਰ, ਆਹ ਦੇਖ
ਅੱਛਾ, ਕਿਉਂਕਿ ਤੂੰ ਇੱਕ ਪਚਵੰਜਾ, ਮੈਂ ਨਾ ਮੂਹਰੇ ਦਾ ਦੋ ਮੰਗਿਆ ਉਹ ਫਿਰ
ਬਾਈ ਯਾਰ, ਪਹਿਲਾਂ ਤਾਂ ਸਾਢੇ ਤਿੰਨ ਲੱਖ ਮੰਗਿਆ ਉਹਨਾਂ ਨੇ ਮੈਥੋਂ।
ਚੌਕੀ ਕੱਟੀ ਐ, ਜਿਹਾ ਲੇਵਾ ਨਹੀਂ ਮਿਲਦਾ ਹਨਾ।
ਹਾਂ ਫੇਰ ਬਾਈ ਯਾਰ ਬੰਦੇ ਨੇ ਨਾ ਇੱਕ ਨਿਸ਼ਾਨੀ ਭੇਜੀ ਆ, ਉਹ ਕਹਿੰਦਾ ਵਾਰ-ਵਾਰ ਆਏਗਾ ਯਾਰ ਉਹ।
ਤੇ ਅੱਗੇ ਚਾਰ ਨੰਬਰ ਦੀ ਗੱਲ ਕਰੀਏ ਆਪਾਂ, ਥੋੜਾ ਹਨੇਰਾ ਪੈਂਦਾ ਆਪਣਾ ਇੱਥੇ ਨਾ।
ਹਾਂ ਬਾਈ,
ਤੇ ਇਹਨੂੰ ਕਹਿਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਅੱਜ ਤੇਰਵਾਂ ਦਿਨ ਆ ਝੋਟੀ ਸੂਈ ਨੂੰ, ਹੁਣ ਇਹਦੇ ਥੱਲੇ ਪੰਦਰਾਂ ਕਿਲੋ ਰੈਡੀ, ਰੀਜਨਲ ਦੂਜਾ ਬਾਈ ਯਾਰ।
ਕਿੰਨਾ ਦੁੱਧ ਆ ਥੱਲੇ ਦੇ? ਦੂਜੇ ਸੂਏ ਥੱਲੇ, ਦੂਜੇ ਸੂਏ ਥੱਲੇ ਪੰਦਰਾਂ ਹਜ਼ਾਰ ਤੇ ਉਧਰ ਪਹਿਲਣ ਥੱਲੇ ਪੰਦਰਾਂ ਹਜ਼ਾਰ ਹਨਾ।
ਮਹਾ ਯਾਰ ਬਾਈ ਉਹ ਤਾਂ ਬਾਈ ਯਾਰ ਇੱਕ ਕੁਆਲਿਟੀ, ਉਹ ਤਾਂ ਇੱਕ ਮਿੰਟ ਪਹਿਲੇ ਪੰਜਾਂ ਚਾਰਾਂ ਮਿੰਟਾਂ 'ਚ ਤੇਰੇ ਚੈਨਲ ਤੇ ਸੌਦਾ ਹੋਊਗਾ, ਪਰ ਜਿਹੜਾ ਲੈ ਗਿਆ ਯਾਦ ਰੱਖੂਗਾ। ਇੱਕ ਦਿਨ ਹੋਰ ਦੱਸਾਂ, ਦਾਣਾ ਹਜੇ ਭਲਾ ਕਰਕੇ ਦਾਣਾ ਘੱਟ ਪਾਉਣਾ, ਚਾਹੇ ਟੱਬ ਧਰ ਦੇ ਮੂਹਰੇ
ਜਿਹੜਾ ਸੋਚਣ ਲੱਗ ਗਿਆ ਉਹ ਫਿਰ ਸੋਚਦਾ ਰਹਿ ਜਾਊਗਾ।
ਬਾਈ ਯਾਰ, ਤਾਂ ਫਿਰ ਪਿੱਤਾ ਉਹ ਐ ਮੰਡੀ ਛੱਡ ਦਿੰਦਾ, ਪਤਾ ਹੀ ਨਹੀਂ ਕੀ ਕਰ ਜਾਂਦੀ ਝੋਟੀ ਅੱਜ। ਤੂੰ ਆਪ ਦੇਖ ਲੈ ਮੈਨੂੰ
ਠੀਕ ਹੈ, ਕੱਢੀ ਫਿਰ ਇਹਨੂੰ ਚਾਰ ਨੰਬਰ ਨੂੰ। ਸੋ ਵੀਰੋ ਚਾਰ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਹੈ ਨਾ, ਦੂਜਾ ਸੂਆ ਸੂਈ ਵੀ ਆ ਤੇ ਦੁੱਧ ਫਿਰ ਗੁਰਦੀਪ ਇਹਦੇ ਪੰਦਰਾਂ ਕਿਲੋ ਕੰਡੇ ਧਰ ਕੇ, ਪੰਦਰਾਂ ਕਿਲੋ ਕੰਡੇ ਧਰ ਤੁਹਾਨੂੰ ਦੁੱਧ ਇਹਦਾ ਵੀ ਮਿਲੂਗਾ।
ਉਹ ਵੀ ਪੰਦਰਾਂ ਬਾਈ ਯਾਰ।
ਤੇ ਤਿੰਨ ਸਾਢੇ ਤਿੰਨ ਘੰਟੇ ਚਵਾਈ ਲੇਟ ਹੋ ਗਈ, ਬਾਜ਼ਾਰ ਝੱਲਿਆ ਨਹੀਂ ਜਾਂਦਾ, ਰਿੰਗੀ ਜਾਂਦੇ ਆ ਬੱਚਿਆਂ ਨੂੰ।
ਬਾਈ ਹੁਣ ਤਾਂ ਯਾਰ ਐਂ ਪਤਾ ਨੌ ਦਸ ਕਿਲੋ ਕੱਢ ਕੇ ਤਿੰਨ ਸਾਢੇ ਤਿੰਨ ਚਾਰ ਘੰਟੇ ਲੇਟ ਹੋ ਗਈ ਕਿਲੋ।
ਠੀਕ ਹੈ, ਤੇ ਬਾਕੀ ਮੰਨ ਕੇ ਚੱਲ ਮੈਂ ਕਹਿੰਦਾ ਪਾਈਆ ਖੰਡੇ ਉਧਰ ਕਰਨਗੇ ਫਿਰ ਜੋ ਡੰਗ ਤੋਂ ਉਖੜ ਗਈਆਂ ਥੋੜੇ ਜਿਹੇ ਹਨਾ।
ਹਾਂ ਬਾਈ ਯਾਰ, ਹੁਣ ਤਾਂ ਹੁਣ ਤਾਂ ਮਈਆਂ ਕੱਢ ਦੇਣੀਆਂ ਅੱਠ ਅੱਠ ਕਿਲੋ ਦੁੱਧ, ਜਿਹੜਾ ਮਰਜ਼ੀ ਵੀਰ ਆ ਜੇ, ਠੀਕ ਹੈ, ਕਿਉਂ ਲੇਟ ਹੋ ਗਿਆ, ਪਰ ਜਿਹੜਾ ਮਰਜ਼ੀ ਭਰਾ ਇਹਦਾ ਪੰਦਰਾਂ ਪੰਦਰਾਂ ਇਹਨਾਂ ਦੋਨਾਂ ਮਈਆਂ ਦਾ ਪੰਦਰਾਂ ਪੰਦਰਾਂ, ਜਿਹੜਾ ਮਰਜ਼ੀ ਝੋਟੀਆਂ ਦਾ ਜੋੜ ਹਾਂ
ਠੀਕ ਹੈ, ਚਾਰ ਨੰਬਰ ਵਾਲੇ ਦਾ ਪੰਦਰਾਂ। ਇਹਦਾ ਫਿਰ ਆਪਾਂ ਮੰਨ ਕੇ ਚੱਲ ਭਾ ਹੁਣ ਧਾਰ ਵਾਲੀ ਮਾਰਦੇ, ਵੀਡੀਓ ਲੰਬੀ ਬਾਹਲੀ ਹੋ ਜੂ ਆਪਣੀ।
ਬਾਈ
ਇਹਦਾ ਭਾਅ ਕੀ ਰੱਖਿਆ ਆਪਾਂ?
ਮੁੱਲ ਕਰਾਉਣਾ ਕਿ ਲੈਣ ਦੇਣ?
ਲੈਣ ਦੇਣ ਹੀ ਦੱਸਣੇ ਆਪਾਂ।
ਦੇਖ ਬਾਈ ਯਾਰ, ਉਹ ਤਾਂ ਮੈਂ ਮੈਂ ਮੰਗਦਾ ਮੈਂ ਤਾਂ ਮੰਗਦਾ ਸੀ ਦੋ ਲੱਖ ਰੁਪਈਆ, ਉਹ ਵੀ ਇੱਕ ਆਪਾਂ ਲੋਕਾਂ ਨੂੰ ਤੇਰੀ ਜਿਹੜੀ ਗੱਲ ਕਹੀ ਆ ਪਹਿਲੀ ਵੀਡੀਓ ਆ, ਇੱਕ ਆਪਾਂ ਇਹ ਗਾਹਕ ਹੀ ਬਣਾਉਣੇ ਆ ਜਿਸ ਨੂੰ ਇੱਕ ਪਝੱਤਰ ਦੀ ਆ ਬਾਈ।
ਠੀਕ ਹੈ, ਠੀਕ। ਇਹ ਕਿੰਨੇ ਦੇਣੀ ਆਪਾਂ? ਇੱਕ ਪਝੱਤਰ ਦੀ।
ਹਾਂ
ਆ ਜਾਓ ਅੱਗੇ ਪੰਜ ਨੰਬਰ ਤੇ। ਜਿਹੜੀ ਪੰਜ ਨੰਬਰ ਦੀ ਗੱਲ ਕਰੀਏ ਆਪਾਂ, ਲੇਵਾ ਲੂਵਾ ਥਾਣੀ ਫਿਰ ਜਿਹੜੇ ਮੱਝਾਂ ਦੇਖਿਆ ਜਿੰਨੇ ਥਾਣਾ ਗੁੱਲੇ ਵਾਲਾ ਥਾਣਾ, ਇਸ ਗੱਲ ਥਾਣ ਦਾ ਵੱਟਾ ਪੈਂਦਾ ਪੂਰਾ।
ਬਾਈ ਯਾਰ ਜਾਤ ਦੇਖਣੀ ਆਪਣਾ ਮੰਗੇ। ਇੱਕ ਹੋਰ ਗੱਲ, ਦੋ ਚਾਰ ਹਰੇਕ ਮੈਂ ਦੇ ਚਿੱਟੇ ਵਾਲ ਮਿਲਣਗੇ, ਕਿਸੇ ਮੈਂ ਦੇ ਵੀ ਦੇਖ ਲਿਆ ਕਰਿਆ ਜੀ
ਕਾਲੀਆਂ ਪੂਸੇ ਹੀ ਆ ਗਈਆਂ ਜਮਾਂ।
ਸਾਰ ਬਾਈ ਯਾਰ ਇੱਥੋਂ ਮੈਂ ਲੈ ਕੇ ਝੂਠ ਰੰਗ ਕੇ ਮੁੜ ਕੇ ਪੁੱਛਾਂ ਦੇਈ ਜਾ ਕੇ ਮਹਾ ਰੇਜ ਨਾਲ ਦੂਜਾ ਬਾਈ, ਇਹਦੇ ਮਗਰ ਕੱਟਾ ਬਾਈ, ਵੀਹ ਦਿਨਾਂ ਦੀ ਝੋਟੀ ਸੂਈ ਵੀ ਆ।
ਇੱਕ ਐਂਡ ਤੇ ਕੋਬਰਾ ਬਾਅਦ ਚ ਦਿਖਾਵਾਂਗੇ। ਇਹ ਕਿਹੜਾ ਸੂਆ ਸੂਈ ਵੀ ਆ? ਬੱਚਾ ਕਿਹੜਾ ਇਹਦਾ? ਅੱਛਾ ਆਹ ਬੱਚਾ ਕੋ ਪਹਿਲਾਂ ਆ ਗਿਆ।
ਹਾਂ ਇਹਦਾ ਉਹ ਬੱਚਾ ਭਰਾ।
ਚਲੋ ਉਹ ਤਾਂ ਬੱਚਾ ਜਿਹੜਾ ਹੋਊ ਉਹੀ ਦੇਵਾਂ।
ਹਾਂ ਰੀਜਨਲ ਵੀਹ ਦਿਨਾਂ ਦੀ ਗੱਲ ਹੀ ਸੋਲਾਂ ਕਿਲੋ ਬਾਈ
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ? ਐਸੇ ਕੰਡੇ ਧਰ ਕੇ ਦੇਣਾ ਆਪਾਂ।
ਇਹਦਾ ਬਾਈ ਅੱਜ ਸੋਲਾਂ ਅਠਾਰਾਂ ਕਿਲੋ ਦੁੱਧ ਝੋਟੀ ਘਰ ਕੱਲ ਮੰਨ ਲਈ
ਬੰਦਾ ਕਿਲੋ ਵਾਲਾ ਬੱਟਾ ਆਪਦਾ ਨਾਲ ਲੈ ਕੇ ਆਊ ਕੰਡਾ ਚੈੱਕ ਕਰਨ ਨੂੰ ਪਹਿਲਾਂ।
ਭਰਾ। ਮੈਂ ਕਹਿੰਦਾ ਕੰਪਿਊਟਰ ਕੰਡੇ ਦੇ ਵਿੱਚ ਤਾਂ ਕੀ ਮੈਂ ਝੂਠ ਮਾਰ ਦੂੰਗਾ, ਲੀਟਰ ਤਾਂ ਵੀਹ ਵੀਹ ਪਾਈ ਜਾਈਂ ਚਾਹੇ ਇਹਨਾਂ ਦੇ। ਇੱਕ ਹੋਰ ਗੱਲ ਆ ਝੋਟੀ ਦੀ, ਇਹ ਘਰ ਮੰਨ ਗਈ ਅਠਾਰਾਂ ਕਿਲੋ ਕੰਡੇ ਕਰਕੇ ਲਈ ਆ।
ਅੱਛਾ ਠੀਕ ਹੈ, ਤੇ ਹੁਣ ਸੋਲਾਂ ਨਿਬੜੂ ਜਮਾ।
ਹਾਂ ਬਾਈ ਯਾਰ, ਜੀਨ ਮਾਰਕੀਟ ਲੰਘ ਕੇ ਕਵਾੜ ਆ, ਕਵਾੜ ਦੇ ਨਾਲ ਦੇ ਘਰੋਂ ਝੋਟੀ ਲਈ ਆ,
ਠੀਕ ਹੈ, ਤੇ ਇਹਦੇ ਪਰ ਰੇਟ ਦੀ ਗੱਲ ਕਰੀਏ, ਰੇਟ ਇਹਦੇ ਕੀ ਰੂ?
ਇੱਕੋ ਬਾਅਦ ਹੀ ਦੇ ਦਾਂਗੇ ਬਾਈ ਯਾਰ।
ਇੱਕ ਪਝੱਤਰ ਦੀ।
ਮੈਂ ਕਿਹਾ ਇੱਕ ਹੋਰ ਗੱਲ ਆ, ਡੂਢ ਡੂਢ ਦੀਆਂ ਹਜੀਆਂ ਤੋਕੜਾਂ ਲੈਂਦੇ ਰਹੇ ਆ ਬਾਈ ਆਪ।
ਤੋਰੀ ਬਾਰ ਨੂੰ। ਸੋ ਵੀਰੋ ਪੰਜਵੇਂ ਨੰਬਰ ਤੇ ਆਪਾਂ ਜਿਹੜੀ ਝੋਟੀ ਦੇਖਦੇ ਪਿਆ, ਦੂਜਾ ਸੂਆ, ਕੁੰਡਾ ਸੈਂਗਾ ਪੂਰਾ ਤੇ ਸਾਫ ਸੁਥਰੇ ਮੂੰਹ ਮੱਥੇ ਦੀ ਤੇ ਕੁੰਡਾ ਸਿੰਗ ਜਮਾ, ਤੇ ਲੇਵਾ ਦੇਖੋ, ਸਾਡਮਾ ਲੇਵਾ ਜਮਾ ਬਿਲਕੁਲ ਇਹਦਾ। ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਤੇ ਸੂਈ ਸਵਾਈ ਸੋਲਾਂ ਕਿਲੋ ਦੁੱਧ ਜਮਾ ਤੁਹਾਨੂੰ ਇਹਦਾ ਕੰਡੇ ਧਰਮਾ ਮਿਲਣਾ ਹੈਗਾ ਜਮਾ। ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਮੁੱਠੀ ਵਾਲਾ ਥਾਣਾ ਜਮਾ।
ਬਾਈ ਯਾਰ ਬਾਈ
ਸੋ ਝੋਟੀ ਦਾ ਰੋਹ ਵਗੈਰਾ ਦੇਖੋ ਜਮਾ, ਕਿਆ ਬਾਤਾਂ।
ਜੋ ਮੁੱਲ ਹੋ ਗਿਆ ਉਲਝ ਕੇ ਹੋ ਗਿਆ, ਤੈਨੂੰ ਇਹ ਵੀ ਗੱਲ ਦੱਸਦਾ, ਜਿਹੜਾ ਲੈ ਗਿਆ ਲੈ ਗਿਆ ਝੋਟੀ ਦਾ, ਬਸ ਭੁਲੇਖੇ 'ਚ ਹੋ ਗਿਆ ਜਿਹੜਾ ਕੁਝ ਹੋ ਗਿਆ।
ਇੱਕ ਲੱਖ ਪਝੱਤਰ ਹਜ਼ਾਰ ਦੀ। ਸੋ ਵੀਰ ਕਹਿੰਦਾ ਭੁਲੇਖੇ ਜੀ ਹੋ ਗਿਆ, ਪਰ ਭੁਲੇਖਾ ਮੰਨ ਕੇ ਚਲੋ ਬੰਦਿਆਂ ਦਾ ਦੂਰ ਉਦੋਂ ਕਰੂਗੀ ਜਦੋਂ ਇਹ ਜਾ ਕੇ ਬੰਦਾ ਤੋਲੂਗਾ ਦੁੱਧ, ਕੰਡੇ ਧਰ ਧਰ ਦੇਖਿਆ ਕਰੋਗੇ ਨਾ ਤਾਂ ਤੁਸੀਂ।
ਜਦੋਂ ਕੋਲ ਜਾਊ ਜਾਂ ਨੇੜੇ ਆਊਗਾ
ਮੇਲੇ ਆਉਂਦੇ ਆ ਹੁਣ, ਮੰਨ ਕੇ ਚੱਲੋ ਵੀ ਪੀੜ ਆਪਣਾ ਧਨੌਲੇ ਵਾਲਾ ਮੇਲਾ ਆ ਗਿਆ,
ਬਾਈ ਯਾਰ। ਇੱਕ ਸੋਹਣਾ ਆਪ ਸਾਢੇ ਤਿੰਨ ਤਿੰਨ ਲੱਖ ਦੀਆਂ ਅਸੀਂ ਅੰਮ੍ਰਿਤਸਰ ਵੇਚਦੇ ਰਹੇ ਆ, ਸਿੰਘ ਸਰੀਰ ਦੇ ਝੋਟੀ ਨੂੰ ਯਾਰ ਕੀ ਪਤਾ।
ਪਰ ਹੁਣ ਸਿਸਟਮ ਆਪਾਂ ਇਹ ਲੈ ਕੇ ਚੱਲਿਆ ਵੀ ਨਗਦ ਲਓ ਤੇ ਨਗਦ ਵੇਚੋ।
ਬਸ ਯਾਰ ਭਰਾ ਬੰਦਾ ਪੱਕਾ ਬੰਦਾ ਦੇ ਦਈਏ, ਝੋਟੀਆਂ ਦੀ ਤਾਂ ਇਹੋ ਜਿਹੀ ਹਾਮੀ ਐ। ਇੱਕ ਸੋਹਣਾ ਮੰਗਾ ਦੇਖੋ ਆਪਣੀਆਂ ਅੱਜ ਮੰਡੀ ਹੁੰਦੀਆਂ ਇਹ ਨਾ, ਆਪ ਦੋ ਦੋ ਢਾਈ ਢਾਈ ਲੱਖ ਦੀਆਂ ਮੰਡੀਆਂ ਚੋਂ ਲੈਂਦੇ ਰਹੇ ਆ ਆਪਣੀਆਂ।
ਅੱਛਾ, ਜੈ ਗੱਲ ਅੱਗੇ ਕਹਿਣ ਤੇ ਦੱਸਦਾ ਤੂੰ, ਇਹਦਾ ਰਿਕਾਰਡ ਬਾਹਲਾ ਚੰਗਾ ਦੱਸਦਾ ਸਿਰੇ ਵਾਲੀ ਦਾ।
ਲਤਾਣੀ ਤੋਂ ਲਈ ਆ ਬਾਈ ਸੁਖਵੀਰ ਟਾਂਡੇ ਦੇ ਪਿੰਡੋਂ
ਸੁਖਵੀਰ ਟਾਂਡੇ ਦੇ ਪਿੰਡੋਂ ਹੋਈ ਆ ਜਮਾਂ।
ਜਮਾਂ ਬਾਈ ਯਾਰ।
ਉੱਥੇ ਫਿਰ ਸਾਰਾ ਪਿੰਡ ਹੀ ਕਹਿੰਦੇ ਨਹਾਉਣ ਜਾਣ, ਜਿਵੇਂ ਕਹਿੰਦੇ ਨਹਿਰ ਜਿੱਥੇ ਵਗਦੀ ਹੋਵੇ ਸਾਰਾ ਪਿੰਡ ਨਹਾਉਣ ਜਾਂਦਾ ਹੁੰਦਾ।
ਬਾਈ ਤਿੰਨ ਟਾਈਮ ਆਪ ਇਹ ਦੋ ਮਹੀਆਂ ਅਸੀਂ ਕੰਡੇ ਲਾ ਕੇ ਦੁੱਧ ਲੈ ਕੇ ਆਏ, ਇੱਕ ਇਹ ਇੱਕ ਉਹ ਬਾਈ।
ਇਹਦਾ ਬੱਚਾ ਆ ਗਿਆ,
ਮੈਂ ਸੂਈ ਦੇ ਮਹੀਨੇ ਦੀ।
ਠੀਕ ਹੈ।
ਹਾਂ ਵੀਰ
ਦੁੱਧ ਕਿੰਨਾ
ਬਾਈ ਯਾਰ ਅਸਲ 'ਚ ਅਗਲਾ ਝੂਠ ਮੰਨੂਗਾ, ਕਿਵੇਂ ਵਜਨ ਜਾਣਾ ਝੋਟੀ ਦਾ, ਥੋੜੀ ਜਿਹੀ ਫਿੱਕੀ ਆ, ਲਾਲ ਹੋਈ ਪਈ ਸੀ ਹੋਣਾ ਤੇ ਅੱਜ ਅਠਾਰਾਂ ਕਿਲੋ ਕੰਡੇ ਧਰ ਲਓ ਲੀਟਰ ਤੇਈ ਕਿਲੋ ਦਾ ਬਾਈ ਯਾਰ।
ਇਹਦੇ ਪਿਛਲੇ ਸੂਏ ਦਾ ਰਿਕਾਰਡ ਕੀ ਹੋਇਆ ਇਹਦਾ? ਸਰਟੀਫਿਕੇਟ।
ਸਰਟੀਫਿਕੇਟ ਵੀ ਦੇਊਂਗਾ ਬਾਈ ਬੰਦੇ ਆਏ ਨੂੰ ਯਾਰ। ਮੈਂ ਥੋੜਾ ਜਿਹਾ ਮਾਲ ਪਹਿਲੀਆਂ ਮੰਗਾਂ ਲਈਆਂ ਕਰਕੇ ਉਹ ਜਿਹਾ ਵੱਧ ਪਿਆ, ਤੈਨੂੰ ਆਪ ਹੀ ਪਤਾ।
ਅੱਛਾ, ਤੇਈ ਕਿਲੋ ਦੀ ਹਰਿਆਣੇ ਚ ਚਵਾਈ ਇਹਦੀ ਹੋਈ ਵੀ ਆ,
ਅਠਾਰਾਂ ਕਿਲੋ ਬਾਈ ਅੱਜ ਬੰਦਾ ਕੰਡੇ ਤੇ ਧਰ ਲੇ, ਪੌਣੇ ਅਠਾਰਾਂ ਹੋ ਗਿਆ, ਸਾਰਾ ਮਾਲ ਫ੍ਰੀ ਦੇਊਂਗਾ। ਕਹਿਣਾ ਸੌਖਾ ਕਰਨਾ ਔਖਾ, ਪੌਣੇ ਅਠਾਰਾਂ ਕਰ ਗਈ, ਪਰ ਵੀਹ ਆ ਅਠਾਰਾਂ ਕਹਿਣਾ।
ਅਠਾਰਾਂ ਕਿਲੋ ਕੰਡੇ ਧਰ ਕੇ ਦੇਣਾ।
ਮੈਂ ਕਿਹਾ ਬਾਈ ਹੁਣ ਚੋਲਾ ਯਾਰ ਤੇਰਾਂ ਕਿਲੋ ਦੁੱਧ ਨਾ ਕੱਢਿਆ ਮੈਂ ਨੇ ਤਾਂ ਕਹਿੰਦੀ ਹੁਣ ਖੜ ਜਾ, ਤੇਰਾਂ ਕਿਲੋ ਚਾਰ ਘੰਟੇ ਲੇਟ ਆ, ਤੇਰਾਂ ਕਿਲੋ ਦੁੱਧ ਕੱਢ ਦੂੰ ਬਾਈ ਮੈਂ ਨਾ।
ਚੱਲ ਆਪਾਂ ਦੇਖਾਂਗੇ ਫਿਰ, ਐਂਡ ਟਾਈਮ ਲੱਗਿਆ ਕੰਡੇ ਧਰ ਲਾਂਗੇ।
ਲੈ ਰੱਬ ਸੁੱਖ ਰੱਖੇ ਕੱਢ ਲੈਣਾ ਮੈਂ
ਤੇ ਇਹਦੀ ਆਪਾਂ ਗੱਲ ਕਰੀਏ ਰੇਟ ਦੀ,
ਬਾਈ ਯਾਰ ਮੇਰੀ ਗੱਲ ਸੁਣ, ਹੁਣ ਤੈਨੂੰ ਆਪ ਹੀ ਪਤਾ
ਤੇ ਕੀ ਇਹਦਾ ਫਿਰ ਰੱਖਣਾ ਭਾਅ ਭਾਂਤਾ ਜੇ ਆਪਾਂ ਮੁੱਲ ਕਰ ਹੀ ਦੇ ਸਾਰਿਆਂ ਦਾ।
ਬਾਈ ਭਰਾ ਇੱਕ ਇਹਦੇ ਚ ਗੁਣ ਆ ਨਾ ਜਿਹੜਾ ਇੱਕ ਮਿੰਟ ਅਗਲਾ ਕਹਿ ਦਿੰਦਾ, ਇਹ ਦਿਹਾੜੀ ਦੇ ਵਿੱਚ ਘੱਟੋ ਘੱਟ ਸੌ ਤੋਂ ਡੇਢ ਸੌ ਲੀਟਰ ਪਾਣੀ ਪੀਂਦੀ ਆ ਮੈਂ, ਆਪਾਂ ਖੇਲ ਇਹਨਾਂ ਦੇ ਮੂਹਰੇ ਹੀ ਰੱਖਦੇ ਹਾਂ
ਤੇ ਪਾਣੀ ਜਿੰਨਾ ਪਾਣੀ ਪੀਂਦੇ ਉਹਨੇ ਦੁੱਧ ਕੱਢਦੀ ਆ।
ਬਾਈ ਯਾਰ। ਹਜੇ ਨਾ ਥੋੜਾ ਜਿਹਾ ਮਾਜਨਾ ਮਾੜਾ, ਮੈਂ ਦਾਣਾ ਪਾਤਾ ਸੀ ਨਜਾਇਜ਼ ਵਾਲਾ, ਇੱਕ ਦਿਨ ਚ ਅੱਠ ਕਿਲੋ ਦਾਣਾ ਟਾਈਮ ਦਾ ਖਾ ਗਈ ਸੀ ਮੈਂ। ਮੈਂ ਕਿਹਾ ਯਾਰ ਨਹੀਂ ਪਤਾ ਹੀ ਕਿੱਥੇ ਪਹੁੰਚਾਉਂਦੀ ਆ, ਦੇਖ ਲੈ ਮੋਕ ਮੂਕ ਮਾਰਨ ਵਾਲੇ ਇਹਨਾਂ ਦੇ ਨੇੜੇ ਤੇੜੇ ਨਹੀਂ ਬਾਈ ਯਾਰ।
ਥੋੜੀ ਮੋਕ ਚੱਲ ਗਈ ਫਿਰ। ਗੋਹਾ ਚੈੱਕ ਕਰਾਈਏ ਇਹਦਾ, ਜਿਵੇਂ ਕਹਿੰਦਾ ਵੀ ਟੈਸਟ ਕਰਾਉਣ ਵਾਲਾ।
ਆ ਬਾਈ ਤੂੰ ਆਈ ਇੱਕ ਸੋਹਣਾ ਜਿਹੜਾ ਭਰਾ ਜੀ, ਇੱਕ ਹੋਰ ਕੈਮਰਿਆਂ 'ਚ ਵੀਡੀਓ ਕੱਢ ਦਿੰਦਾ ਇਹਦੀ ਜਦੋਂ ਚੋ ਕੇ ਲਈ ਆ ਕੈਮਰਿਆਂ 'ਚ, ਹਾਂ ਮੋਬਾਈਲ ਦੇ ਵਿੱਚ ਕੱਢ ਦਿਆਂਗੇ ਜਦੋਂ ਆਪ ਚੋ ਕੇ ਲਈ।
ਅੱਛਾ
ਅਠਾਈ ਨੰਬਰ ਬੰਦੇ ਕੋਲੇ ਦੋ ਸੌ ਮੈਂ ਆ ਜਿਹਨੂੰ ਦਵਾਈ ਸੀਗੀ ਇਹ ਲਤਾਣੀ ਤੋਂ ਇਹਦੀ।
ਅੱਛਾ ਅੱਛਾ ਕਰਕੇ ਥੋੜਾ ਮੰਨ ਕੇ ਡੇਅਰੀ ਟਾਈਪ ਚ ਆਈ ਵੀ ਹੈ।
ਹੁਣ ਬਾਈ ਯਾਰ ਪਰ ਬੰਦੇ ਨੂੰ ਦਵਾਈ ਸੀਗੀ ਲਤਾਣੀ ਤੋਂ ਇਹ ਮੈਂ, ਹਾਂ ਇਹਦੀ ਕੈਮਰਿਆਂ 'ਚ ਵੀਡੀਓ ਨੂੰ ਜਿਵੇਂ ਰਿਕਾਰਡਿੰਗ ਪਈ ਆ ਕੰਡੇ ਦੇ ਦੁੱਧ ਟਿਕਦੀ ਦੀ
ਅੱਛਾ ਠੀਕ ਆ। ਤੇ ਲੇਵਾ ਲੂਆ ਫਿਰ ਕਿਆ ਬਾਤਾਂ, ਤੇ ਪਤਲੀ ਚਮੜੀ ਜਿਹੜੀ ਕਹਿੰਦੇ ਵੀ ਪਤਲਾ ਚੰਮ ਆ ਗਿਆ।
ਬਾਈ ਯਾਰ। ਮੋਟੀਆਂ ਤਾਂ ਹੋਰ ਬਹੁਤ ਨੇ, ਉਹ ਖੜੀ ਆ ਮੋਟੀ, ਮੈਂ ਜਿਹੜਾ ਮਰਜ਼ੀ ਲੈ ਲੈ
ਜਿਹੜੀ ਇਹ ਆਪਾਂ ਮੱਝ ਦੇਖੀ ਜਾਂਦੇ, ਜਿਹੜਾ ਉਹ ਆਪਣਾ ਮੰਨ ਕੇ ਚੱਲੋ ਵੀ ਪਾਕਿਸਤਾਨ ਦਾ ਸੌਕੀ ਡੋਗਰ ਨਹੀਂ, ਉਹਦੇ ਉਹਨਾਂ ਨਾਲ ਦੀ ਹੱਡੀ ਹੈ।
ਬਾਈ ਯਾਰ ਜਮਾ ਓਰੀਜਨਲ। ਇੱਕ ਹੋਰ ਆ, ਅੱਜ ਮੈਂ ਬਣੀ ਨਹੀਂ ਕੁਛ, ਜੇ ਤੂੰ ਆਖੇ ਹਜੇ ਮੈਂ ਇਹਦਾ ਘਰ ਮੰਨਿਆ ਵਾ ਜਮਾ ਇਹਦਾ ਡੇਢ ਸੌ ਮੈਂ ਜੋ ਮੈਂ ਫੜ ਕੇ ਲਿਆਂਦੀ ਆ, ਸਾਰੀ ਦੁਨੀਆ ਨੂੰ ਦੱਸ ਦਿੰਦਾ ਮੈਂ
ਠੀਕ ਹੈ। ਹੁਣ ਜੇ ਆਪਾਂ ਕਹੀਏ ਤੇ ਨਾੜਾਂ ਨੂੜਾਂ ਜਾਂ ਭਾਰਤ ਦਾ ਨਕਸ਼ਾ ਔਰਲੂ ਪਰਲੂ, ਤੇ ਪਰ ਨਾੜ ਨੂੜ ਤਾਂ ਪਤਲੀ ਦਿੰਦੀ ਆ।
ਬਾਈ ਯਾਰ। ਇੱਥੇ ਰੋਕੀ ਇੱਕ ਮਿੰਟ, ਰੋਕੀ ਲੋ ਅਗਲਾ ਕਹਿ ਦਿੰਦਾ ਇੱਧਰ ਦੇਖੀ ਯਾਰ, ਗੁਣ ਤਾਂ ਨਾ ਗੁਣ ਹੀ ਹੋਣਗੇ ਬਾਈ ਯਾਰ। ਸਾਢੇ ਤਿੰਨ ਕਿਲੋ ਦੀ ਗਾੜੀ, ਸੱਤ ਦੀ ਪਛਾੜੀ।
ਮੂੰਹ ਨਾਲ ਮਾਰ ਦੇ ਧਾਰਾਂ।
ਮੈਂ ਕਿਹਾ ਯਾਰ ਹਜੇ ਨਾਲੇ ਮੈਂ ਉਸ ਤੇਰੀ ਦੋਨੇ ਪਾਸੇ ਬਹਿ ਕੇ ਚੋਣੇ ਆ ਮੈਂ ਇਹਨੂੰ। ਕਿਹੜਾ ਐਂ ਕਰ, ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਹੁਣ ਕੱਢ ਦਿੰਦਾ ਮੈਂ ਇਹਦਾ।
ਚੱਲ ਆਪਾਂ ਕੰਡੇ ਧਰਾਂਗੇ ਦੂਜੀ ਵੀਡੀਓ 'ਚ ਫਿਰ ਅੱਜ ਆ ਬੰਨ ਦੇ ਨੂੰ। ਇਹਦਾ ਫਿਰ ਰੇਟ ਕੀ ਰੱਖਿਆ ਤੂੰ ਹੁਣ ਇਹਦਾ? ਚਾਰ ਪੰਜ ਲੱਖ ਦਾ ਮੰਗ ਲਈ ਤੂੰ।
ਉਹ ਨਹੀਂ, ਚਾਰ ਪੰਜ ਨਹੀਂ ਮੰਗਦੇ ਭਰਾ ਯਾਰ। ਦੇਖ, ਜਿਹੜੇ ਨੂੰ ਤਾਂ ਹੋਈ ਪਰਖ, ਉਹਦੇ ਲਈ ਤਾਂ ਇਹਦਾ ਮੁੱਲ ਹੀ ਕੋਈ ਨਹੀਂ, ਅਣਮੁੱਲੀ ਆ।
ਠੀਕ ਹੈ, ਠੀਕ ਹੈ,
ਇਹ ਨਹੀਂ ਪਤਾ ਕਰਮਾਂ ਵਾਲੀ ਅਸ਼ੇ ਧਨੌਲੇ ਤੇ ਨਾਮ ਚੱਕ ਦੇ, ਪਰ ਜਿਹੜੇ ਨੇ ਲੋਕਾਂ ਨੂੰ ਪਤਾ ਵੀ ਉਹੀ ਦੁੱਗਣੇ ਤਿੱਗਣੇ ਮੰਗੀ ਜਾਂਦਾ, ਉਵੇਂ ਉਵੇਂ ਵਾਲਾ ਬੰਦਾ ਤਾਂ ਮੇਰਾ ਵੀਰ ਲਵੇ ਵੀ ਨਾ।
ਠੀਕ ਹੈ, ਜਾਇਜ਼ ਗੱਲ ਹੈ।
ਠੀਕ ਆ, ਦੋ ਲੱਖ ਦੀ ਮੈਂ ਦੇਵਾਂਗਾ।
ਦੋ ਲੱਖ ਦੀ ਦੇਣੀ ਹੈ।
ਮੁੱਲ ਢਾਈ ਸੀ, ਤੇਰੇ ਚੈਨਲ ਦੇ ਜ਼ਰੀਏ ਦੋ ਦੀ ਦੇਵਾਂ।
ਜੇ ਤੂੰ ਦੁੱਧ ਵੀਹ ਕਿਲੋ ਕਰਤਾ, ਇਹਦਾ ਅਠਾਰਾਂ ਮੰਨ ਲੱਗ ਗਿਆ, ਦੋ ਲੱਖ ਵਾਲੇ ਨਹੀਂ ਪਤਾ ਵੀਹ ਤੀਹ ਹਜ਼ਾਰ ਨਫਾ ਪਾ ਕੇ ਲੰਘ ਜੈਸੇ।
ਇਹ ਬਈ ਪੰਜ ਚਾਰ ਦਿਨਾਂ ਦਾ ਮੁੱਲ ਆ। ਜੇ ਕੋਈ ਮੁੜ ਕੇ ਅਗਲਾ ਆਖੇ ਅੱਜ ਅਠਾਰਾਂ ਤੇ ਆ, ਅੱਜ ਤੋਂ ਪੰਜ ਦਿਨਾਂ ਨੂੰ ਇਹ ਦੋ ਮਹੀਆਂ ਦੇ ਮੁੱਲ ਹੋਰ ਹੋਣਗੇ। ਤੀਜੀ ਝੋਟੀ, ਝੋਟੀ ਦਾ ਤਾਂ ਨਹੀਂ ਪਤਾ ਬਾਈ ਕਿਆ ਰੱਬ ਤੋਂ ਡਰ ਕੇ ਕਹਿਣਾ
ਇਹ ਚੌਦਾਂ ਪੰਦਰਾਂ ਦੀ ਤੱਕ ਰੇਟ ਆ।
ਬਾਈ। ਅਠਾਰਾਂ ਕਿਲੋ ਤੇ ਮੁੱਲ ਹੈ ਇਹਦਾ, ਪੰਜ ਦਿਨ ਜਿਹੜਾ ਮਰਜ਼ੀ ਭਰਾ ਅੱਜ ਆ ਜੇ, ਹੁਣ ਤੇ ਚੈਨਲ ਪੰਜ ਮਿੰਟਾਂ ਬਾਅਦ ਖਾਲੀ ਕਰ ਜੇ, ਤੜਕੇ ਤੇ ਸ਼ਾਮ ਨੂੰ ਟਾਈਮੋ ਟਾਈਮ ਚੋਈ ਜਾਵੇ ਇਹ ਮੈਂ ਤਾਂ।
ਜਾਇਜ਼ ਗੱਲ ਆ। ਤੇ ਇੱਕ ਵਾਰੀ ਹੋਰ ਦੱਸ ਦੇ ਇੱਧਰ ਆਪਾਂ।
ਉਹ ਤਾਂ ਵੀਰ ਆ ਬਹੁਤ।